ਬੀਤੀ ਉੱਨੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਪੁਲਿਸ ਨੂੰ ਸੂਚਨਾ ਪ੍ਰਾਪਤ ਹੋਈ ਕਿ ਕਿਸੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਅੱਧਖੜ ਉਮਰ ਦੀ ਔਰਤ, ਜਿਸ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਵੱਢ ਟੁੱਕ ਕੇ ਉਸ ਨੂੰ ਮਰਿਆ ਸਮਝ ਕੇ ਸੁੱਟਿਆ ਗਿਆ ਹੈ, ਜਿਸ ਤੇ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਥਾਣਾ ਫਤਿਹਗੜ੍ਹ ਸਾਹਿਬ ਅਤੇ ਸੀ ਆਈ ਏ ਸਰਹੰਦ ਦੀਆਂ ਟੀਮਾਂ ਨੇ ਸਾਂਝੇ ਤੌਰ ਤੇ ਤਫਤੀਸ਼ ਅਮਲ ਦੇ ਵਿੱਚ ਲਿਆਉਂਦੇ ਹੋਏ ਦਸ ਘੰਟਿਆਂ ਦੇ ਵਿੱਚ ਕੁਲਦੀਪ ਸਿੰਘ ਅਤੇ ਜਸਵੀਰ ਸਿੰਘ ਉਰਫ ਜੱਸੀ, ਵਾਸੀਆਂ ਪਿੰਡ ਫਿਰੋਜ਼ਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਥਾਣਾ ਅਮਲੋਹ ਏਰੀਆ ਦੇ ਵਿੱਚੋਂ ਕਾਬੂ ਕਰ ਲਿਆ ਹੈ। ਦੱਸ ਦਈਏ ਕਿ ਕੁਲਦੀਪ ਸਿੰਘ ਤੇ ਜਸਵੀਰ ਸਿੰਘ ਵਾਸੀ ਪਿੰਡ ਫਿਰੋਜ਼ਪੁਰ, ਥਾਣਾ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ ਸਰਕਸਾਂ ਅਤੇ ਸਾਈਕਲ ਸ਼ੋਅ ਲਗਾਉਣ ਦਾ ਕੰਮ ਕਰਦੇ ਸਨ, ਜਿਨ੍ਹਾਂ ਨੇ ਕਰੀਬ ਅੱਠ ਮਹੀਨੇ ਪਹਿਲਾਂ ਬਲਵੀਰ ਕੌਰ ਦੇ ਪਿੰਡ ਫਿਰੌਰ ਵਿਖੇ ਸਾਈਕਲ ਸ਼ੋਅ ਲਗਾਇਆ ਸੀ, ਜਿੱਥੋਂ ਉਹਨਾਂ ਦੀ ਬਲਵੀਰ ਕੌਰ ਦੇ ਲੜਕੇ ਧਰਮਪ੍ਰੀਤ ਦੇ ਨਾਲ ਮੁਲਾਕਾਤ ਹੋਈ ਸੀ ਅਤੇ ਉਹਨਾਂ ਦੇ ਘਰ ਆਉਣਾ ਜਾਣਾ ਹੋ ਗਿਆ। ਤੇ ਬੀਤੀ ਅਠਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਬਲਵੀਰ ਕੌਰ ਕੁਲਦੀਪ ਸਿੰਘ ਅਤੇ ਜਸਵੀਰ ਸਿੰਘ ਦੇ ਨਾਲ ਉਹਨਾਂ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਫਿਰੋਜ਼ਪੁਰ ਦੇ ਵੱਲ ਕਿਸੇ ਤਾਂਤਰਿਕ ਨੂੰ ਮੱਥਾ ਟੇਕਣ ਦੇ ਲਈ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਵਕਤ ਤਿੰਨ ਵਜੇ ਦੇ ਕਰੀਬ ਕੁਲਦੀਪ ਸਿੰਘ ਅਤੇ ਜਸਵੀਰ ਸਿੰਘ ਨੇ ਫਿਰੋਜ਼ਪੁਰ ਪਿੰਡ ਤੋਂ ਪਹਿਲਾਂ ਹੀ ਨਹਿਰ ਦੀ ਪਟੜੀ ਤੇ ਸੁੰਨੀ ਜਗ੍ਹਾ ਤੇ ਆਪਣਾ ਮੋਟਰਸਾਈਕਲ ਰੋਕ ਕੇ ਲੋਹੇ ਦੇ ਦਾਅ ਨਾਲ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਬਲਵੀਰ ਕੌਰ ਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਬਲਵੀਰ ਕੌਰ ਦੀ ਗਰਦਨ ਅਤੇ ਸਰੀਰ ਦੇ ਬਾਕੀ ਹਿੱਸਿਆਂ ਤੇ ਕਾਫੀ ਡੂੰਘੇ ਕੱਟ ਲੱਗ ਗਏ ਅਤੇ ਉਹ ਧਰਤੀ ਤੇ ਡਿੱਗ ਗਈ ਤੇ ਕੁਲਦੀਪ ਸਿੰਘ ਅਤੇ ਜਸਵੀਰ ਸਿੰਘ ਬਲਵੀਰ ਕੌਰ ਨੂੰ ਮਰਿਆ ਸਮਝ ਕੇ ਉੱਥੋਂ ਭੱਜ ਗਏ। ਤੇ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਕੁਲਦੀਪ ਸਿੰਘ ਅਤੇ ਜਸਵੀਰ ਸਿੰਘ ਉਰਫ ਜੱਸੀ ਕਿਸੇ ਤਾਂਤਰਿਕ ਕੋਲ ਜਾਂਦੇ ਸਨ, ਜਿਨ੍ਹਾਂ ਨੇ ਇਹਨਾਂ ਨੂੰ ਕਿਹਾ ਸੀ ਕਿ ਜੇਕਰ ਤੁਸੀਂ ਕਿਸੇ ਔਰਤ ਦੀ ਬਲੀ ਦਿੰਦੇ ਹੋ ਤਾਂ ਤੁਸੀਂ ਕੁਝ ਹੀ ਸਮੇਂ ਦੇ ਵਿੱਚ ਅਮੀਰ ਹੋ ਜਾਵੋਗੇ, ਤੁਹਾਨੂੰ ਦਿਹਾੜੀਆਂ ਕਰਨ ਦੀ ਲੋੜ ਨਹੀਂ ਪਵੇਗੀ ਅਤੇ ਤੁਹਾਡੀਆਂ ਖੁਦ ਦੀਆਂ ਫੈਕਟਰੀਆਂ ਲੱਗ ਜਾਣਗੀਆਂ। ਜੋ ਤਾਂਤਰਿਕ ਦੇ ਕਹਿਣ ਦੇ ਅਨੁਸਾਰ ਇਹਨਾਂ ਦੋਵਾਂ ਨੇ ਰਲ ਕੇ ਇਸ ਵਾਰਦਾਤ ਨੂੰ
ਮਾਨਯੋਗ ਸੀਐਮ ਸਾਹਿਬ punjab, ਜੋ ਕਿ ਸਾਡੇ ਹੋਮ ਮਿਨਿਸਟਰ ਵੀ ਨੇ ਸਟੇਟ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਕ੍ਰਿਮੀਨਲਸ ਔਰ ਗੈਂਗਸਟਰਸ ਔਰ ਡਰੱਗਸ ਦੇ ਖਿਲਾਫ ਇੱਕ ਵੱਡੀ ਮੁਹਿੰਮ ਵਿੱਢੀ ਗਈ ਹੈ, ਜਿਸ 'ਚ ਬਹੁਤ ਸਾਰੀਆਂ ਸਫਲਤਾਵਾਂ ਮਿਲੀਆਂ। ਔਰ ਉਸੇ ਲੜੀ ਦੇ ਵਿੱਚ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਵਿੱਚ ਹੋਇਆ ਸੀ, ਸਾਡੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਜੀ ਔਰ ਉਹਨਾਂ ਦੀ ਟੀਮ ਨੇ ਉਹ ਸੈਂਸੇਸ਼ਨਲ ਕੇਸ ਜਿਹੜਾ ਬੜਾ ਰਿਕਾਰਡ ਟਾਈਮ ਦੇ ਵਿੱਚ ਸੋਲਵ ਕੀਤਾ ਅਤੇ ਦੋਨੇ ਅਕਿਊਜ਼ਡ ਫੜੇ।
ਔਰ ਜਿਹੜੀ ਇਹ ਬੜੀ ਵੱਡੀ ਸਫਲਤਾ ਮੰਨੀ ਜਾਂਦੀ ਹੈ, ਕਿਉਂਕਿ ਇਹ ਅ, ਜਿਸ ਤਰ੍ਹਾਂ ਦਾ ਕ੍ਰਾਈਮ ਹੋਇਆ, ਸ਼ਾਇਦ ਨਿਵੇਕਲਾ ਹੀ ਹੈ ਆਪਣੇ ਤਰ੍ਹਾਂ ਦਾ। ਇਹਦੇ 'ਚ ਇੱਕ ਬਲਵੀਰ ਕੌਰ ਲੇਡੀ ਨੇ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ 'ਚ ਖਮਾਣੋ ਸਬ ਡਿਵੀਜ਼ਨ ਔਰ ਥਾਣੇ ਦੇ ਰਹਿਣ ਵਾਲੇ, ਉਹਨਾਂ ਨੂੰ ਤਕਰੀਬਨ ਪੰਜਾਹ ਸਾਲ ਉਮਰ ਹੈ ਉਹਨਾਂ ਦੀ। ਉਹਨਾਂ ਨੂੰ ਦੋ ਅ, ਜਿਹੜੇ ਮਦਾਰੀ ਖੇਡਾਂ ਕਰਦੇ ਸੀ ਔਰ ਸਾਈਕਲ ਸ਼ੋਅ ਕਰਦੇ ਸੀ ਪਿੰਡਾਂ 'ਚ, ਇੱਕ ਕੁਲਦੀਪ ਕੀਪਾ, ਇੱਕ ਜਸਵੀਰ ਜੱਸੀ, ਦੋਨੋਂ ਕੇ ਜਿਹੜੇ ਫਿਰੋਜ਼ਪੁਰ ਥਾਣਾ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਨੇ। ਉਹ ਇੱਕ ਸਾਲ ਕੁ ਪਹਿਲਾਂ ਮਿਲੇ ਸੀ ਇੱਕ ਮੇਲੇ ਦੇ ਦੌਰਾਨ। ਉੱਥੋਂ ਉਹਨਾਂ ਨੇ ਉਹਨਾਂ ਨੂੰ ਭਰਮਾਇਆ ਕਿ ਇੱਕ ਬਲਵੀਰ ਕੌਰ ਜੀ ਦੇ ਸਾਰੇ ਜਿਹੜੇ ਦੁੱਖ ਹੈ, ਉਹਨਾਂ ਦਾ ਨਿਵਾਰਨ ਕੀਤਾ ਜਾ ਸਕਦਾ, ਕਿ ਉਹਨਾਂ ਦਾ ਵਾਕਫ ਇੱਕ ਤਾਂਤਰਿਕ ਹੈ। ਤੇ ਉਸੇ ਗਿਣੀ ਮਿੱਥੀ ਸਾਜ਼ਿਸ਼ ਦੇ ਵਿੱਚ ਉਸ ਤਾਂਤਰਿਕ ਅ, ਦੀ ਵਿੱਦਿਆ ਦਾ ਇਸਤੇਮਾਲ ਕਰਦੇ ਹੋਏ ਬਲਵੀਰ ਕੌਰ ਨੂੰ ਭਰਮਾ ਕੇ ਉਹਨਾਂ ਨੇ ਖੇਤਾਂ ਵਿੱਚ ਉਜਾੜ ਜਗ੍ਹਾ ਬੁਲਾਇਆ ਔਰ ਉਹਨੂੰ ਕਿਹਾ ਕਿ ਆਪਾਂ ਇੱਥੇ ਅੱਜ ਇੱਕ ਜਿਹੜਾ ਹੈ ਉਹ ਰਿਚੁਅਲ ਕਰਾਂਗੇ, ਉਸ ਤਰ੍ਹਾਂ ਦਾ ਕੋਈ ਹਵਨ ਵਗੈਰਾ ਕਰਾਂਗੇ ਤਾਂ ਕਿ ਤੁਹਾਡੇ ਸਾਰੇ ਦੁ- ਜਿਹੜੇ ਅ, ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਣ। ਉਹ ਭੋਲੇ ਭਾਲੀ ਬਲਵੀਰ ਕੌਰ ਇਸ ਟਰੈਪ 'ਚ ਫਸ ਗਈ ਔਰ ਉੱਥੇ ਜਦੋਂ ਗਈ, ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਇਮੀਡੀਏਟਲੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਨੂੰ ਹੁਣ ਤੇਰੀ ਬਲੀ ਦੇਣੀ ਪੈਣੀ ਹੈ, ਕਿ ਇਹਦੇ 'ਚ ਇੱਕ ਲੇਡੀ ਦੀ ਬਲੀ ਜਿਹੜੀ ਹੈ ਸਾਨੂੰ ਤਾਂਤਰਿਕ ਨੇ ਦੱਸਿਆ ਤਾਂ ਹੀ ਹੋਏਗਾ। ਉਹ ਵਿਚਾਰੀ, ਕਿਉਂਕਿ ਇਹ ਉੱਥੇ ਦੋ ਅਕਿਊਜ਼ ਸੀਗੇ, ਉਹਨੂੰ ਇਹਨਾਂ ਨੇ ਦਾਅ ਨਾਲ ਉੱਤੇ ਵਾਰ ਕੀਤੇ ਤੇਜ਼ਧਾਰ ਹਥਿਆਰ ਨਾਲ ਔਰ ਬੁਰੀ ਤਰ੍ਹਾਂ ਇੰਜਰਡ ਕਰਤਾ। ਉਹਦੀਆਂ ਉਂਗਲਾਂ ਔਰ ਬੈਕ ਔਰ ਈਵਨ ਗਰਦਨ ਤੇ ਕਾਫੀ ਗੰਭੀਰ ਸੱਟਾਂ ਲੱਗੀਆਂ। ਔਰ ਉਸ ਤੋਂ ਬਾਅਦ ਜਦੋਂ ਉੱਥੋਂ ਪਤਾ ਲੱਗਿਆ ਤਾਂ ਉਹਨੇ ਹੈਲਪ ਮੰਗੀ। ਸਵੇਰੇ ਪਿੰਡ ਵਾਲਿਆਂ ਨੇ ਪੁਲਿਸ ਨੂੰ ਦੱਸਿਆ, ਇਮੀਡੀਏਟਲੀ ਪੁਲਿਸ ਨੇ ਜਾ ਕੇ ਉਹਨਾਂ ਨੂੰ ਉੱਥੋਂ ਰਿਕਵਰ ਕਰਕੇ ਮੈਡੀਕਲ ਏਡ ਦਵਾ ਕੇ ਪੀਜੀਆਈ ਐਡਮਿਟ ਕੀਤਾ। ਪਰਮਾਤਮਾ ਦੀ ਮਿਹਰ ਨਾਲ ਉਹ ਵਿਚਾਰੇ ਹੁਣ ਬੈਟਰ ਹੈ ਔਰ ਪ੍ਰੋਗਰੈਸ ਬੈਟਰ ਕਰ ਰਹੀ ਉਹਨਾਂ ਦੀ ਸਿਹਤ। ਬਟ ਉਸ ਤੋਂ ਬਾਅਦ ਡਾਕਟਰ ਰਵਜੋਤ ਕੌਰ ਗਰੇਵਾਲ ਤੇ ਉਹਨਾਂ ਦੀ ਟੀਮ ਨੇ ਕੋਈ ਵੀ ਜਿਹੜਾ ਕਲੂ ਹੈ ਉਹ ਨਹੀਂ ਛੱਡਿਆ ਇਨਵੈਸਟੀਗੇਸ਼ਨ ਦਾ, ਔਰ ਇਮੀਡੀਏਟਲੀ ਕੇਸ ਨੂੰ ਟਰੇਸ ਕਰਦੇ ਹੋਏ ਔਰ ਵਿਦਇਨ ਰਿਕਾਰਡ ਟਾਈਮ ਦੋਨੋਂ ਅਕਿਊਜ਼ ਉੱਥੋਂ ਫੜੇ ਔਰ ਉਹਨਾਂ ਦੀ ਪੁੱਛਗਿੱਛ ਤੋਂ ਇਹ ਗੱਲਾਂ ਸਾਹਮਣੇ ਆਈਆਂ ਕਿ ਵਾਕਈ ਉਹ ਇੱਕ ਤਾਂਤਰਿਕ ਦੇ ਕਹੇ ਤੋਂ ਉਹਨਾਂ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ। ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਤਾਂਤਰਿਕ ਦੇ ਰੋਲ ਬਾਰੇ, ਉਹ ਵੀ ਕੀਤੀ ਜਾ ਰਹੀ ਹੈ ਔਰ ਇਹਦੇ ਵਿੱਚ ਜਿਹੜੇ ਸਾਡੀ ਟੀਮ ਨੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਵਧੀਆ ਕੰਮ ਕੀਤਾ, ਉਹ ਸਾਰਿਆਂ ਨੂੰ ਅਸੀਂ ਸੂਟੇਬਲੀ ਰਿਵਾਰਡ ਵੀ ਕਰਾਂਗੇ।
ਤੇਜ਼ ਚੈਨਲ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।